ਸਮਾਜ ਸੇਵੀ ਅਤੇ ਭਾਜਪਾ ਆਗੂ ਪ੍ਰਿੰਸੀਪਲ ਵੀਨੂ ਗੋਇਲ ਦੀ ਅਗਵਾਈ ਹੇਠ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਡਾਇਮੰਡ ਵੈਲਫੇਅਰ ਸੁਸਾਇਟੀ ਅਤੇ ਅਗਰਵਾਲ ਸਮਾਜ ਸਭਾ ਦੇ ਸਹਿਯੋਗ ਨਾਲ 6 ਜਨਵਰੀ ਨੂੰ ਨਵਜੰਮੀਆਂ ਬੱਚੀਆਂ ਦੀ ਲੋਹੜੀ ਬਹੁਤ ਹੀ ਸ਼ਾਨਦਾਰ ਢੰਗ ਨਾਲ ਮਨਾਈ ਜਾਵੇਗੀ। ਮੈਡਮ ਵੀਨੂ ਗੋਇਲ ਨੇ ਦੱਸਿਆ ਕਿ ਇਸ ਦੌਰਾਨ ਭਾਜਪਾ ਮਹਿਲਾ ਮੋਰਚਾ ਦੇ ਵੂਮੈਨ ਪਰਸਨੈਲਿਟੀ ਕਨੈਕਟ ਪ੍ਰੋਗਰਾਮ ਤਹਿਤ ਰਾਜ ਅਤੇ ਰਾਸ਼ਟਰੀ ਪੱਧਰ ਦੀਆਂ ਖਿਡਾਰਨ ਅਤੇ ਉਹਨਾਂ ਦੀਆਂ ਮਾਤਾਵਾਂ ਨੂੰ ਵੀ ਸਨਮਾਨਿਤ ਕੀਤਾ ਜਾਵੇਗਾ। ਪ੍ਰੋਗਰਾਮ ਬਾਰੇ ਜਾਣਕਾਰੀ ਦਿੰਦਿਆਂ ਮਨਦੀਪ ਸਿੱਧੂ ਨੇ ਦੱਸਿਆ ਕਿ 6 ਜਨਵਰੀ ਦਿਨ ਸ਼ਨੀਵਾਰ ਨੂੰ ਸਵੇਰੇ 11:30 ਵਜੇ ਤੋਂ ਰਾਇਲ ਇਨ ਪੈਲਸ, ਮਾਨਸਾ ਰੋਡ ਨੇੜੇ ਟੀਵੀ ਟਾਵਰ ਵਿਖੇ "ਲੋਹੜੀ ਬਠਿੰਡਾ ਦੀ, ਮਾਨ ਧੀਆਂ ਦਾ" ਪ੍ਰੋਗਰਾਮ ਕਰਵਾਇਆ ਜਾਵੇਗਾ। ਉਹਨਾਂ ਕਿਹਾ ਕਿ ਸਮੂਹ ਬਠਿੰਡਾ ਵਾਸੀਆਂ ਨੂੰ ਵੀ ਉਕਤ ਪ੍ਰੋਗਰਾਮ ਲਈ ਖੁੱਲ੍ਹਾ ਸੱਦਾ ਦਿੱਤਾ ਜਾਂਦਾ ਹੈ। ਉਹਨਾਂ ਦੱਸਿਆ ਕਿ ਪ੍ਰੋਗਰਾਮ ਲਈ ਐਂਟਰੀ ਪਾਸ ਭਾਗੂ ਰੋਡ ਦੀ ਗਲੀ ਨੰਬਰ 9, ਫੇਸ 1, ਮਾਡਲ ਟਾਊਨ ਅਤੇ ਡਿਫਰੈਂਟ ਕਾਨਵੈਂਟ ਸਕੂਲ, ਪ੍ਰਤਾਪ ਨਗਰ, ਗਲੀ ਨੰਬਰ 16 ਤੋਂ ਪ੍ਰਾਪਤ ਕੀਤੇ ਜਾ ਸਕਦੇ ਨੇ। ਉਹਨਾਂ ਦੱਸਿਆ ਕਿ ਇਸ ਐਂਟਰੀ ਪਾਸ ਦੀ ਕੋਈ ਫੀਸ ਨਹੀਂ ਹੈ, ਜੋ ਕਿ ਬਿਲਕੁਲ ਮੁਫਤ ਹੈ। ਉਹਨਾਂ ਦੱਸਿਆ ਕਿ ਇਸ ਪ੍ਰੋਗਰਾਮ ਵਿੱਚ ਰੰਗਾ ਰੰਗ ਪ੍ਰੋਗਰਾਮ ਵਿੱਚ ਭਾਗ ਲੈਣ ਲਈ ਫਾਰਮ ਵੀ ਪ੍ਰਾਪਤ ਕੀਤੇ ਜਾ ਸਕਦੇ ਨੇ। ਖਿਡਾਰੀਆਂ ਤੇ ਨਵਜੰਮੀਆਂ ਲੜਕੀਆਂ ਦੇ ਸਨਮਾਨ ਲਈ ਵੀ ਫਾਰਮ ਪ੍ਰਾਪਤ ਕੀਤੇ ਜਾ ਸਕਦੇ ਨੇ। ਇਸ ਲਈ ਕੋਈ ਰਜਿਸਟ੍ਰੇਸ਼ਨ ਫੀਸ ਨਹੀਂ ਹੈ। ਉਹਨਾਂ ਕਿਹਾ ਕਿ ਨਵਜੰਮੀਆਂ ਬੱਚੀਆਂ ਨੂੰ ਉਹਨਾਂ ਦੇ ਪਰਿਵਾਰਾਂ ਸਮੇਤ ਗਰਮ ਕੱਪੜੇ ਤੇ ਤੋਹਫੇ ਦੇ ਕੇ ਸਨਮਾਨਿਤ ਕੀਤਾ ਜਾਵੇਗਾ। ਦੇਖੋ ਪੂਰੀ ਖਬਰ।
ਕਾਨਫਰੰਸ ਰੱਖੀ ਗਈ ਹੈ।
ਹਾਂਜੀ, ਸਭ ਤੋਂ ਪਹਿਲਾਂ ਨਵੇਂ ਸਾਲ ਦੀਆਂ ਸਭ ਨੂੰ ਬਹੁਤ-ਬਹੁਤ ਵਧਾਈਆਂ ਔਰ ਵਾਹਿਗੁਰੂ ਪਰਮਾਤਮਾ ਸਭ ਦਾ ਨਵਾਂ ਸਾਲ ਵਧੀਆ ਲੈ ਕੇ ਆਵੇ। ਔਰ ਨਵੇਂ ਸਾਲ ਦੀ ਜਿਵੇਂ ਸ਼ੁਰੂਆਤ ਹੁੰਦੀ ਹੈ ਤਾਂ ਸਰਦੀ ਦੀ ਠਿੱਠੁਰ ਸਰਦੀ ਤੇ ਦੂਸਰਾ ਲੋਹੜੀ ਦੀਆਂ ਮੂੰਗਫਲੀਆਂ ਦੀ ਸਭ ਨੂੰ ਯਾਦ ਆਉਂਦੀ ਹੈ। ਤਾਂ ਸਾਡਾ ਪੰਜਾਬ ਦਾ ਸੱਭਿਆਚਾਰ, ਸਾਡਾ ਇਤਿਹਾਸਕ ਪਿਛੋਕੜ ਨੂੰ ਦੱਸਦਾ ਹੋਇਆ ਲੋਹੜੀ ਦਾ ਤਿਉਹਾਰ, ਜਿਹੜਾ ਕਿ ਹਰ ਸਾਲ ਸਾਡੀ ਸੰਸਥਾ ਦੇ ਸਹਿਯੋਗ ਨਾਲ ਮਨਾਇਆ ਜਾਂਦਾ ਹੈ। ਇਸ ਵਾਰ ਡਾਇਮੰਡ ਵੈਲਫੇਅਰ ਸੁਸਾਇਟੀ ਤੇ ਅਗਰਵਾਲ ਸਮਾਜ ਸਭਾ ਦੋਨਾਂ ਦੇ ਸਹਿਯੋਗ ਦੇ ਨਾਲ ਅਸੀਂ ਇਹ ਪ੍ਰੋਗਰਾਮ ਕਰਨ ਜਾ ਰਹੇ ਹਾਂ, ਲੋਹੜੀ ਧੀਆਂ ਦੀ, ਮਾਣ ਬਠਿੰਡੇ ਦਾ। ਇਸ ਪ੍ਰੋਗਰਾਮ ਦੇ ਵਿੱਚ ਜਿਹੜਾ ਹੈ ਖਾਸ ਕਰਕੇ ਉਹਨਾਂ ਬੇਟੀਆਂ ਲਈ ਜਿਨ੍ਹਾਂ ਦੀ ਪਹਿਲੀ ਲੋਹੜੀ ਹੈ, ਉਹਨਾਂ ਨੂੰ ਸਨਮਾਨਿਤ ਕੀਤਾ ਜਾਏਗਾ। ਸਿਰਫ ਬੇਟੀਆਂ ਨੂੰ ਹੀ ਨਹੀਂ, ਉਹਨਾਂ ਦੀਆਂ ਮਾਤਾਵਾਂ ਨੂੰ, ਉਹਨਾਂ ਦੇ ਪਿਤਾ ਨੂੰ, ਉਹਨਾਂ ਦੇ ਪਰਿਵਾਰ ਨੂੰ ਸਨਮਾਨਿਤ ਦਿੱਤਾ ਜਾਏਗਾ ਸਟੇਜ ਤੇ ਬੁਲਾ ਕੇ। ਇਸ ਵਾਰ 6 ਜਨਵਰੀ ਨੂੰ ਇਹ ਪ੍ਰੋਗਰਾਮ ਰਾਇਲ ਇਨਨ ਪੈਲਸ, ਮਾਨਸਾ ਰੋਡ, ਟੀਵੀ ਟਾਵਰ ਕੋਲ, ਜਿਹੜਾ ਹੈ ਕਾਲੀ ਮਾਤਾ ਮੰਦਿਰ ਦੇ ਸਾਹਮਣੇ ਜਿਹੜਾ ਰਾਇਲ ਇਨਨ ਪੈਲਸ ਹੈ, 6 ਜਨਵਰੀ ਨੂੰ ਦੁਪਹਿਰ ਨੂੰ 12 ਵਜੇ ਪ੍ਰੋਗਰਾਮ ਉੱਥੇ ਉਲੀਕਿਆ ਗਿਆ ਔਰ ਸਭ ਨੇ ਹੁੰਮ ਹੁਮਾ ਕੇ ਪਹੁੰਚਣਾ ਹੈ ਔਰ ਸਭ ਨੂੰ ਖੁੱਲ੍ਹਾ ਸੱਦਾ ਹੈ ਬਠਿੰਡਾ ਦੇ ਵਾਸੀਆਂ ਨੂੰ। ਔਰ ਖਾਸ ਕਰਕੇ ਉਹਨਾਂ ਸਾਰੇ ਖਿਡਾਰੀਆਂ ਨੂੰ ਤੇ ਉਹਨਾਂ ਦੀਆਂ ਮਾਤਾਵਾਂ ਨੂੰ ਸਨਮਾਨਿਤ ਕੀਤਾ ਜਾਏਗਾ ਜਿਹੜੇ ਖੇਡਾਂ ਦੇ ਵਿੱਚ ਸਟੇਟ ਲੈਵਲ ਤੇ ਔਰ ਨੈਸ਼ਨਲ ਲੈਵਲ ਤੇ ਵਿਨਰ ਰਹਿ ਚੁੱਕੇ ਆ ਜਾਂ ਜਿਹੜੇ ਨੈਸ਼ਨਲ ਪਲੇਅਰ ਨੇ। ਇਸ ਤੋਂ ਇਲਾਵਾ ਖਾਸ ਗੱਲ ਇਹ ਹੈ ਕਿ ਉਹਨਾਂ ਦੀਆਂ ਮਾਤਾਵਾਂ ਨੂੰ ਸਪੈਸ਼ਲ ਬੁਲਾਇਆ ਗਿਆ ਕਿਉਂਕਿ ਉਹ ਆਪਣੇ ਸੈਕਰੀਫਾਈਸ ਕਰਕੇ ਤੇ ਬਹੁਤ ਸਪੋਰਟ ਕਰਕੇ ਖਿਡਾਰੀਆਂ ਨੂੰ ਉਹਨਾਂ ਦੀਆਂ ਮੰਜ਼ਿਲਾਂ ਤੱਕ ਪਹੁੰਚਾਉਂਦੀਆਂ, ਸਾਡੇ ਜੋ ਦੇਸ਼ ਦਾ ਮਾਣ ਬਣਦੇ ਆ, ਸਨਮਾਨ ਬਣਦੇ ਆ। ਇਸ ਲਈ ਇਹ ਪ੍ਰੋਗਰਾਮ ਇਸ ਵਾਰ ਦੋ ਹਿੱਸਿਆਂ 'ਚ ਹੈ, ਬੇਟੀਆਂ ਦੀ ਲੋਹੜੀ ਵੀ ਹੈ ਔਰ ਖਿਡਾਰੀਆਂ ਦੀ ਮਾਤਾਵਾਂ ਦਾ ਉਹਨਾਂ ਦੇ ਨਾਲ ਸਨਮਾਨ ਵੀ ਹੈ। ਔਰ ਜਿਹੜੀ ਤੀਸਰੀ ਗੱਲ ਸਭ ਤੋਂ ਵੱਡੀ ਹੈ ਕਿ ਇਸ ਦੀ ਹਰੇਕ ਨੂੰ ਹੁੰਦਾ ਕਿ ਉਸ ਪ੍ਰੋਗਰਾਮ ਦੇ ਵਿੱਚ ਕੋਈ ਪਾਸ ਲੱਗਣਾ ਹੈ ਤਾਂ ਕੋਈ ਫੀਸ ਹੋਏਗੀ, ਤਾਂ ਮੈਂ ਸਭ ਨੂੰ ਬੇਨਤੀ ਕਰਕੇ ਕਹੂੰਗੀ, ਪਾਸ ਦੀ ਕੋਈ ਫੀਸ ਨਹੀਂ ਹੈ। ਐਂਟਰੀ ਪਾਸ ਸਿਰਫ ਇਸ ਲਈ ਹੈ ਤਾਂ ਕਿ ਸਾਨੂੰ ਪਤਾ ਲੱਗੇ ਅਸੀਂ ਉੱਥੇ ਬੈਠਣ ਦਾ ਜਾਂ ਖੜਨ ਦਾ ਕੀ ਇੰਤਜ਼ਾਮ ਕਰਨਾ ਹੈ। ਇਸ ਲਈ ਐਂਟਰੀ ਪਾਸ ਤੁਸੀਂ ਡਿਫਰੈਂਟ ਕਨਵੈਂਟ ਸਕੂਲ, ਗਲੀ ਨੰਬਰ 16 ਪ੍ਰਤਾਪ ਨਗਰ, ਜਾਂ ਫਿਰ ਭਾਗੂ road 657 phase 1 model town, Bhagu road 19 number ਗਲੀ ਤੋਂ ਜਿਹੜਾ ਹੈ ਕਲੈਕਟ ਕਰ ਸਕਦੇ ਹੋ। ਅਗਰ ਫਿਰ ਵੀ ਕੋਈ ਜਾਣਕਾਰੀ ਮੇਰੇ ਕਹਿਣ ਦੇ ਵਿੱਚ ਅਧੂਰੀ ਰਹਿ ਗਈ ਹੋਵੇ ਤਾਂ ਤੁਹਾਡੇ ਮਾਧਿਅਮ ਰਾਹੀਂ, ਤੁਹਾਡੇ ਚੈਨਲ ਰਾਹੀਂ ਮੈਂ ਦੱਸਣਾ ਚਾਹੂੰਗੀ ਕਿ ਮੇਰਾ ਪਰਸਨਲ ਨੰਬਰ ਹੈ 9217777707, 921777777707। ਉਸ ਤੇ ਸੰਪਰਕ ਕਰ ਸਕਦੇ ਹੋ ਔਰ ਇਸ ਪ੍ਰੋਗਰਾਮ ਦੇ ਵਿੱਚ ਹਿੱਸਾ ਲੈ ਸਕਦੇ ਹੋ। ਜਿਨ੍ਹਾਂ ਬੇਟਿਆਂ ਨੇ, ਬੇਟੀਆਂ ਨੇ ਇਸ ਪ੍ਰੋਗਰਾਮ ਦੇ ਵਿੱਚ ਭੰਗੜਾ, ਸੱਭਿਆਚਾਰਕ ਗਤੀਵਿਧੀਆਂ 'ਚ ਹਿੱਸਾ ਲੈਣਾ, ਉਹ ਵੀ ਇੱਥੋਂ ਫਾਰਮ ਪ੍ਰਾਪਤ ਕਰ ਸਕਦੇ ਆ ਤੇ ਇਸ ਪ੍ਰੋਗਰਾਮ ਦਾ ਹਿੱਸਾ ਬਣ ਸਕਦੇ ਆ। ਤਾਂ ਸਭ ਨੂੰ ਖੁੱਲ੍ਹਾ ਸੱਦਾ।
ਮੈਡਮ, ਕਿੰਨੇ ਜਿਹੜੇ ਬੱਚਿਆਂ ਨੂੰ ਹੈਗੇ ਜਿਹੜੇ ਤੁਸੀਂ ਸਨਮਾਨਿਤ ਕਰੋਗੇ, ਟੋਟਲ ਕਿੰਨੇ ਹੈਗੇ?
ਜੀ। ਦੇਖੋ, ਜਿਹੜਾ ਸਾਡਾ ਟਾਰਗੇਟ ਹੈ ਉਹ ਹੈਗਾ ਸੀ 501 ਬੇਟੀਆਂ ਜਿਹੜੀਆਂ ਹੈ ਬਠਿੰਡੇ ਜਾਂ ਬਠਿੰਡੇ ਦੇ ਰੂਰਲ ਏਰੀਆ ਚੋਂ ਕਿਤੋਂ ਵੀ ਆ ਸਕਦੀਆਂ, ਜਿਨ੍ਹਾਂ ਦੀ ਪਹਿਲੀ ਲੋਹੜੀ ਹੈ, ਉਹਨਾਂ ਦਾ ਸਵਾਗਤ ਹੈ ਉਸ ਕੰਜਕ ਦਾ, ਜਿਸ ਧਰਤੀ ਤੇ ਅਸੀਂ ਕੰਜਕਾਂ ਦਾ ਪੂਜਨ ਕਰਦੇ ਹਾਂ, ਉਹਨਾਂ ਬੇਟੀਆਂ ਦਾ ਇਸ ਰੰਗ ਬਰੰਗੇ ਸੰਸਾਰ ਦੇ ਵਿੱਚ ਸਵਾਗਤ ਕਰਦੇ ਹੋਏ, ਉਹਨਾਂ ਦੇ ਪਰਿਵਾਰ ਨੂੰ ਸਨਮਾਨਿਤ ਕਰਦੇ ਹੋਏ ਅਸੀਂ ਮੰਚ ਤੇ ਬੁਲਾਵਾਂਗੇ ਔਰ ਬੇਟੀ ਦਾ ਕੁਝ ਉਪਹਾਰ ਦੇ ਕੇ ਉਹਨੂੰ ਸਨਮਾਨਿਤ ਕਰਾਂਗੇ।
ਮੁੱਖ ਮਹਿਮਾਨ ਤੇ ਟਾਈਮਿੰਗ ਦਾ ਕੀ ਹੋਊਗਾ ਜੀ?
ਮੁੱਖ ਮਹਿਮਾਨ ਦੇ ਵਿੱਚ ਕੀ ਹੈ ਜੀ, ਸਾਡੇ ਜਿਹੜੇ ਅਗਰਵਾਲ ਸਮਾਜ ਸਭਾ ਔਰ ਸਾਡੇ ਡਾਇਮੰਡ ਸੁਸਾਇਟੀ ਦੇ ਸਾਰੇ ਮੈਂਬਰ ਹੀ ਜਿਹੜੇ ਸਾਡੇ ਇਹਨੂੰ ਰਿਪਰੈਜ਼ੈਂਟ ਕਰਨਗੇ ਪ੍ਰੋਗਰਾਮ ਨੂੰ, ਔਰ ਸਾਡੀ ਰਾਜਨੀਤੀ ਵਿੱਚੋਂ ਜੋ ਵੀ ਸ਼ਖਸੀਅਤ, ਇਹਦੇ ਵਿੱਚ ਸਾਡਾ ਹਜੇ ਵਾਰਤਾਲਾਪ ਚੱਲ ਰਹੀ ਹੈ, ਕੱਲ੍ਹ ਤੱਕ ਫਾਈਨਲ ਹੋ ਜਾਏਗਾ ਤੇ ਉਹ ਵੀ ਤੁਹਾਨੂੰ ਜਲਦੀ ਦੱਸ ਦਾਂਗੇ ਕਿ ਮੁੱਖ ਮਹਿਮਾਨ ਕੌਣ ਆ ਰਹੇ ਨੇ।
ਠੀਕ ਹੈ।
ਠੀਕ ਹੈ।
ਠੀਕ ਹੈ।
ਬਠਿੰਡਾ ਤੋਂ ਹਰਮਿੰਦਰ ਸਿੰਘ ਅਵਿਨਾਸ਼ ਦੀ ਰਿਪੋਰਟ।